ਆ ਜਨਾਨੀ ਦੀ ਭੋਲੀ ਸ਼ਕਲ ਨੂੰ ਦੇਖ ਕੇ ਕੌਣ ਕਹਿ ਦੂਗਾ ਕਿ ਇਸਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਘਰ ਵਾਲੇ ਦੇ 15 ਟੋਟੇ ਕੀਤੇ ਅਤੇ ਫਿਰ ਬਾਅਦ ਦੇ ਵਿੱਚ ਲਾਸ਼ ਦਾ ਜੋ ਹਾਲ ਕੀਤਾ, ਉਸ ਨੂੰ ਦੇਖ ਕੇ ਤਾਂ ਸਾਰੀ ਦੁਨੀਆ ਹਿੱਲ ਗਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਵਧਾਨ ਹੋ ਜਾਓ, ਕਿਉਂਕਿ ਅੱਜ ਕੱਲ੍ਹ ਲੋਕ ਐਸੀਆਂ ਘਟਨਾਵਾਂ ਆਪਣਿਆਂ ਨਾਲ ਹੀ ਕਰ ਰਹੇ ਨੇ ਜਿਸ ਨੂੰ ਸੁਣ ਵੱਡੇ ਵੱਡੇ ਕੰਬ ਜਾਂਦੇ ਨੇ। ਖਬਰ ਜਿਹੜੀ ਹੈਗੀ ਬ੍ਰਹਮਪੁਰੀ ਖੇਤਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਜਨਾਨੀ ਦੇ ਵੱਲੋਂ ਆਪਣੇ ਆਸ਼ਕ ਦੇ ਨਾਲ ਮਿਲ ਕੇ ਅਮਰੀਕਾ ਤੋਂ ਆਏ ਪਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਅਤੇ ਬਾਅਦ ਦੇ ਵਿੱਚ ਉਸ ਦੀ ਲਾਸ਼ ਤੇ 15 ਟੋਟੇ ਕੀਤੇ ਤੇ ਘਰ ਦੇ ਵਿੱਚ ਹੀ ਇੱਕ ਡਰਮ ਦੇ ਵਿੱਚ ਜਿਹੜਾ ਹੈ ਮਿੱਟੀ ਪਾ ਕੇ ਉਹ ਜਿਹੜੇ ਲਾਸ਼ ਦੇ ਟੋਟੇ ਸੀ ਉਹਨਾਂ ਨੂੰ ਦੱਬ ਦਿੱਤਾ, ਤਾਂ ਜੋ ਕਿਸੇ ਨੂੰ ਕੰਨੋ ਕੰਨ ਖਬਰ ਨਾ ਹੋਵੇ। ਪਰ ਫਿਰ ਵੀ ਇਹ ਔਰਤ ਤੇ ਉਸ ਦਾ ਆਸ਼ਕ ਜਿਹੜੇ ਨੇ ਉਹ ਹੁਣ ਫੜੇ ਗਏ ਨੇ।